ਪੰਜਾਬ ਦੀਆਂ ਤੇਰਾਂ ਲੋਕ ਸਭਾ ਸੀਟਾਂ ਤੇ ਜਿੱਥੇ VOTING ਹੋ ਰਹੀ ਹੈ, ਉੱਥੇ ਹੀ ਗਰਮੀ ਦੇ ਚੱਲਦੇ ਬੇਹੱਦ ਘੱਟ ਲੋਕ ਪੋਲਿੰਗ ਬੂਥਾਂ ਤੇ ਨਜ਼ਰ ਆ ਰਹੇ ਹਨ। ਕੜਕਦੀ ਧੁੱਪ ਵਿੱਚ ਸੰਗਰੂਰ ਦਾ ਇੱਕ ਸ਼ੌਂਕੀ ਸਰਦਾਰ ਘੋੜੀ ਤੇ ਪਿੰਡ ਦਾ ਗੇੜਾ ਲਾਉਂਦੇ ਹੋਏ ਪੋਲਿੰਗ ਬੂਥ ਪਹੁੰਚਿਆ, ਜਿੱਥੇ ਕਿ ਲੋਕ ਉਸ ਨੂੰ ਘੋੜੀ ਤੇ ਵੋਟ ਕਰਨ ਆਇਆ ਵੇਖ ਕੇ ਬੇਹੱਦ ਹੈਰਾਨ ਹੋਏ। ਵਿਅਕਤੀ ਨੇ ਦੱਸਿਆ ਕਿ ਉਸ ਦਾ ਮੁੱਖ ਮਕਸਦ ਲੋਕਾਂ ਨੂੰ ਪ੍ਰੇਰਿਤ ਕਰਨਾ ਸੀ, ਤਾਂ ਜੋ ਕਿ ਲੋਕ ਘਰਾਂ ਤੋਂ ਬਾਹਰ ਨਿਕਲਣ ਅਤੇ ਆਪਣੇ ਜਮਹੂਰੀ ਹੱਕ ਦਾ ਇਸਤੇਮਾਲ ਕਰਨ।
ਮੈਂ ਕਿਹਾ ਚਲੋ ਅੱਜ ਘੋੜੀ ਤੇ ਵੋਟਾਂ ਪਾਉਣ ਜਾ ਰਹੇ ਹਾਂ, ਗਰਮੀ ਜ਼ਿਆਦਾ ਸੀ।
ਜੀ।
ਹਾਂ, ਅੱਗੇ ਗੇੜਾ ਮਾਰ ਲੈਂਦੇ ਖੇਤਾਂ ਖੂਤਾਂ ਸਾਰੇ, ਜਦ ਜੀ ਕਰਦਾ ਜਾਂ ਜੀ ਕਰਦਾ ਤਾਂ ਗੇੜਾ ਮਾਰ ਲੈਂਦੇ ਹਾਂ ਵੀ ਘੋੜੀ ਲਗਾਮ ਪਾਓ।
ਤਾਂ ਅੱਗੇ ਵੀ ਇਹਦੇ ਤੇ ਹੀ ਆਉਣੇ ਜਾਣੇ? ਵੋਟ ਪਾ ਕੇ ਦਿਖਾਓਗੇ ਨਿਸ਼ਾਨ?
ਵੋਟ ਪਾ ਕੇ ਆ ਸਰ, ਦੇਖੋ।
ਜੀ, ਕਿਆ ਬਾਤ ਹੈ।
ਅ, ਹੋਰਾਂ ਲੋਕਾਂ ਨੂੰ ਕਿਵੇਂ ਸੇਧ ਦੇਣਾ ਚਾਹੋਗੇ ਤੁਸੀਂ? ਵੋਟ ਬਹੁਤ ਘੱਟ ਪੋਲ ਹੋ ਰਹੀ ਹੈ।
ਅਸੀਂ ਕਹਿ ਰਹੇ ਹਾਂ ਵੀ ਵੋਟ ਸਾਰਿਆਂ ਨੂੰ ਪਾਉਣੀ ਚਾਹੀਦੀ ਆ ਤੇ ਸਾਰੇ ਆ ਰਹੇ ਆ, ਗਰਮੀ ਕਰਕੇ ਥੋੜਾ ਥੋੜਾ ਘੱਟ ਆ ਰਹੇ ਨੇ, ਸ਼ਾਮ ਨੂੰ ਪੈ ਜੂ, ਸਵੇਰੇ ਸਾਜਰੇ ਪੈ ਗਈਆਂ ਵੋਟਾਂ ਸਾਰੀਆਂ।
ਕਿਤੇ ਨਾ ਕਿਤੇ ਤੁਹਾਨੂੰ ਲੋਕ ਦੇਖ ਕੇ ਥੋੜਾ ਜਿਹਾ ਇੰਟਰਸਟ ਵੱਧ ਰਿਹਾ ਉਹਨਾਂ ਦਾ VOTING ਵੱਲ, ਕਿਉਂਕਿ ਤੁਸੀਂ ਖਿੱਚ ਦਾ ਕੇਂਦਰ ਬਣੇ ਹੋਏ ਹੋ, ਘੋੜੀ ਨਾਲ ਲੈ ਕੇ ਆਏ ਹੋ।
ਵੱਧ ਰਿਹਾ, ਵੱਧ ਰਿਹਾ। ਹਾਂ ਹਾਂ ਜੀ ਹਾਂ, ਨਾਲ ਦੋ ਕੁੜੀਆਂ ਪਿੰਡ ਹੋਰ ਫਿਰਦੀਆਂ ਨੇ, ਆਪ ਉੱਧਰ ਗਈਆਂ ਨੇ ਆਪਾਂ ਪਿੰਡ 'ਚ ਵੀ ਵੋਟਾਂ ਪਾਓ, ਭੇਜਤੀਆਂ।
ਜੀ। ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਅਸੀਂ ਕਹਿੰਦੇ ਵੱਧ ਤੋਂ ਵੱਧ ਵੋਟ ਪਵੇ ਜੀ, ਬਸ ਸਾਰਿਆਂ ਦੀ ਵੋਟ, ਆਪੋ ਆਪਣਾ ਹੱਕ ਹੁੰਦਾ ਵੋਟ ਪਾਉਣ ਦਾ, ਵੋਟ ਰੱਖਣੀ ਨਹੀਂ ਚਾਹੀਦੀ।